ਤੂੰ ਮੈਂ ਰੱਬ ਦੀ ਭੈਣ ਆ। ਇਹ ਬਾਬੇ ਨਾ ਬੇਬੇ ਨਾਨਕੀ ਨੇ ਆਪਣੇ ਵੀਰ ਗੁਰੂ ਨਾਨਕ ਵਿੱਚ ਰੱਬ ਨੂੰ ਤੱਕਿਆ। ਇਹ ਸੁਭਾਵਿਕ ਵਿੱਚੋਂ ਸਾਖੀ ਆ ਗਈ। ਗੁਰਮੁਖੋ ਸੇਵਾ ਕਰਨ ਲੱਗੇ, ਕਹਿਣ ਲੱਗੇ ਜੀ ਇਉਂ ਕਰੋ ਵੀ ਮੈਨੂੰ ਪੱਕੀ ਸੇਵਾ ਦਿਓ। ਇਹ ਬੌਲੀ ਤੋਂ ਪਾਣੀ ਭਰਨ ਜਾਂਦੇ ਗੁਰਮੁਖੋ, ਆਪਾਂ ਖਡੂਰ ਸਾਹਿਬ ਤੋਂ ਜੇ ਗੋਇੰਦਵਾਲ ਸਾਹਿਬ ਜਾਣਾ ਹੋਵੇ ਨਾ, ਤੇ ਆਪਾਂ ਕਹਿੰਦੇ ਵੀ ਗਿਆਨੀ ਜੀ ਕੋਈ ਸਾਧਨ ਨਾ ਕਰ ਲਈਏ, ਗੋਇੰਦਵਾਲ ਸਾਹਿਬ ਦੂਰ ਹੈ, ਸਾਧਨ ਕਰ ਲਈਏ। ਬਾਬਾ ਅਮਰਦਾਸ ਉਮਰ ਵੇਖ ਲਓ ਕਿੰਨੀ ਹੈ, ਸੱਤਰਾਂ ਦੇ ਲਾਗੇ ਚਾਗੇ, ਸੱਠਾਂ ਤੋਂ ਉੱਪਰ। ਇਹ ਪਾਣੀ ਲੈਣ ਜਾਂਦੇ ਨੇ, ਮੋਢੇ ਤੇ ਗਾਗਰ, ਨਾਲੇ ਆਪ ਚੁੱਭਾ ਲਾਉਣਾ ਵੀ ਨਾਲੇ ਮੇਰਾ ਇਸ਼ਨਾਨ ਹੋ ਗਿਆ, ਨਾਲੇ ਗੁਰੂ ਲਈ ਜਲ ਭਰ ਲਿਆ। ਨਿਰੰਤਰ ਲਗਾਤਾਰ ਕੰਮ ਚੱਲਦਾ ਰਿਹਾ। ਰਾਤ ਦਾ ਟਾਈਮ, ਹਨੇਰਾ, ਸਿਆਲ ਦਾ ਮੌਸਮ, ਠੇਡਾ ਵੱਜਾ ਤੇ ਮਨ ਵਿੱਚ ਵਿਚਾਰ ਆਈ ਵੀ ਆਪਣਾ ਕੀ ਵਿਗੜ ਚੱਲਿਆ, ਪਰ ਕਿਤੇ ਗੁਰੂ ਦੇ ਇਸ਼ਨਾਨ ਵਿੱਚ ਵਿਘਨ ਨਾ ਪਵੇ, ਪਾਣੀ ਨਾ ਡੁੱਲ ਜਾਏ, ਪਾਣੀ ਨਾ ਡੁੱਲ ਜਾਏ। ਗੁਰਮਤਿ ਕਹਿੰਦੀ ਆਪਣਾ ਬਗਾਰ ਬਰਾਨਾ ਸਾਂਢੇ। ਇਹ ਗੁਰਬਾਣੀ ਦੀ ਪੰਕਤੀ ਜੀ, ਆਪਣਾ ਬਗਾਰ ਬਰਾਨਾ ਸਾਂਢੇ, ਆਪਣਾ ਵਿਗਾੜ ਕੇ ਦੂਜਿਆਂ ਦਾ ਸਵਾਰ ਤਾਂ ਪੂਜਾ ਹੁੰਦੀ। ਆਪਾਂ ਦੂਜਿਆਂ ਦਾ ਵਿਗਾੜ ਕੇ ਆਪਣਾ ਸਵਾਰਦੇ ਹਾਂ। ਜਦੋਂ ਥੱਲੇ ਡਿੱਗੇ, ਚੁੱਪਚਾਪ ਸੀ, ਇਕਾਂਤ ਸੀ, ਆਵਾਜ਼ ਆਈ ਤੇ ਜਲਾਹੇ ਨੇ ਆਖਿਆ ਕੌਣ ਹੈ ਭਾਈ? ਤੇ ਜਲਾਹੀ ਕਹਿਣ ਲੱਗੀ ਉਹੋ ਹੀ ਹੋਣਾ ਅਮਰੂ ਨਥਾਵਾਂ ਜਿਹੜਾ ਕੁਰਮਾਂ ਦੇ ਘਰ ਪਾਣੀ ਭਰਦਾ, ਉਹਨੂੰ ਥਾਂ ਹੀ ਕੋਈ ਨਹੀਂ ਲੱਭਾ। ਗੁਰਮੁਖੋ, ਗੁਰੂ ਕਾ ਸਿੱਖ ਗੁਰੂ ਦੀ ਨਿੰਦਿਆ ਨਹੀਂ ਸੁਣ ਸਕਦਾ। ਮੈਂ ਹਰ ਰੋਜ਼ ਇਹੋ ਹੀ ਗੱਲ ਕਹਿਣਾ, ਕਿੰਨੇ ਬਗੈਰਤੇ ਲੋਕ ਨੇ ਜਿਹੜੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੂੰ ਛੱਡ ਕੇ ਬੰਦਿਆਂ ਦੇ ਡੇਰਿਆਂ ਤੇ ਜਾਂਦੇ ਨੇ, ਜਿਹੜੇ ਕਹਿੰਦੇ ਦੇਹਧਾਰੀ ਗੁਰੂ ਨੂੰ ਮੰਨੋ। ਅੱਜ ਐਤਵਾਰ ਨੂੰ ਸ਼ਾਇਦ ਤੇ ਵੇਖਿਆ ਜੇ ਐਤਵਾਰ ਉੱਥੇ ਵੱਗਾਂ ਦੇ ਵੱਗ ਗਏ ਹੋਣਗੇ, ਝਾੜੂ ਮਾਰੀ ਜਾਣ, ਨਾ ਉੱਥੇ ਲੰਗਰ ਨਾ ਪਾਣੀ ਤੇ ਕੱਖ ਵੀ ਨਹੀਂ, ਨਿਰੀ ਭੁੱਖ। ਔਰ ਉਸ ਬੰਦੇ ਨੇ ਸਾਨੂੰ ਮਾਰ ਲਈ, ਆਪਣਾ ਡੇਰਾ ਉੱਚਾ ਕਰ ਲਿਆ, ਪੰਜਾਬ ਰੁੜ ਗਿਆ ਔਰ ਉਹਦੇ ਡੇਰੇ ਚੋਂ ਚਵਾਨੀ ਨਹੀਂ ਜਾਈ। ਪੱਗਾਂ ਵਾਲੇ, ਮੈਂ ਦੂਜਿਆਂ ਨੂੰ ਨਹੀਂ ਕਹਿੰਦਾ, ਜਿਹੜੇ ਪੱਗਾਂ ਵਾਲੇ ਜਾ ਕੇ ਝਾੜੂ ਮਾਰਦੇ ਨੇ ਉਹ ਧਿਆਨ ਦੇਣ। ਮੈਂ ਨਾਂ ਲੈਣ ਤੋਂ ਡਰਦਾ ਨਹੀਂ। ਅੱਗੇ ਵੀ ਇੱਕ ਸੌ ਪਚਾਨਵੇਂ ਲੱਗੀ ਜੀ, ਭਾਵੇਂ ਦੋ ਸੌ ਪਚਾਨਵੇਂ, ਛੱਬੀ ਸੌ ਉਨਾਨਵੇਂ ਲੱਗ ਜੇ, ਮੈਨੂੰ ਪਰਵਾਹ ਨਹੀਂ। ਅੱਗੇ ਲਵਾਈ ਸੀ ਨਾ ਮੇਰੇ ਤੇ ਇੱਕ ਸੌ ਪਚਾਨਵੇਂ, ਦੋ ਸੌ ਪਚਾਨਵੇਂ ਸ਼ਾਇਦ, ਤੇ ਮੈਂ ਕਹਿੰਦਾ ਭਾਵੇਂ ਬਾਈ ਸੌ ਪਚਾਨਵੇਂ ਲਵਾ ਦਿਓ, ਮੈਂ ਦਰਬਾਰ ਸਾਹਿਬ ਦਾ ਗ੍ਰੰਥੀ, ਮੈਂ ਸੱਚ ਕਹਿਣਾ ਹੀ ਕਹਿਣਾ। ਆਪਣਾ ਡੇਰਾ ਉੱਚਾ ਕਰ ਲਿਆ, ਲੋਕਾਂ ਦੀਆਂ ਪੈੜੀਆਂ ਖਰੀਦ ਕੇ ਡੇਰਾ ਵਧਾਈ ਜਾ ਰਿਹਾ ਹੈ, ਔਰ ਉਹਦੇ ਡੇਰੇ ਦੇ ਵਿੱਚੋਂ ਅੱਜ ਤੱਕ ਪੰਜ ਰੋਟੀਆਂ ਨਹੀਂ ਤੁਹਾਡੇ ਕੋਲ ਪਹੁੰਚੀਆਂ।
ਮੈਂ ਨਮਸਕਾਰ ਕਰਦਾ, ਇਹ ਨਹੀਂ ਵੀ ਮੈਂ ਕਾਰ ਸੇਵਾ ਬਾਬਿਆਂ ਦੇ ਡੇਰੇ 'ਚ ਆਇਆ, ਮੈਂ ਨਮਸਕਾਰ ਕਰਦਾ ਪਰਮੇਸ਼ਰ ਦੇ ਪਿਆਰਿਆਂ ਨੂੰ। ਜਿੰਨੇ ਜੋਗੇ ਨੇ ਲੋਕੀ ਆਪਣੀਆਂ ਮੂੰਹ ਦੀਆਂ ਬੁਰਕੀਆਂ ਕੱਢ ਕੱਢ ਕੇ ਆਪਣੇ ਭਰਾਵਾਂ ਨੂੰ ਦਿੰਦੇ ਨੇ। ਨਮਸਕਾਰ ਉਹਨਾਂ ਗੁਰੂ ਕੇ ਪਿਆਰਿਆਂ ਨੂੰ, ਭਾਵੇਂ ਉਹ ਹਿੰਦੂ ਹੋਣ ਭਾਵੇਂ ਮੁਸਲਮਾਨ ਹੋਣ। ਮੈਂ ਆਇਆ ਰਸਤੇ ਦੇ ਵਿੱਚ, ਮੇਰੇ ਨਾਲ ਸਾਥੀ ਆਇਆ ਜੇ, ਅਸੀਂ ਮੁਸਲਮਾਨ ਭਰਾ ਵੇਖੇ ਰਾਹ 'ਚ। ਅੱਜ ਦੀ ਗੱਲ ਜੇ, ਮੁਸਲਮਾਨ ਭਰਾ ਵੇਖੇ ਤੇ ਮੇਰੇ ਮਨ 'ਚ ਅਰਦਾਸ ਨਿਕਲੀ। ਮੈਂ ਕਿਹਾ ਮਿੱਤਰੋ, ਤੁਹਾਡਾ ਖੁਦਾ ਭਲਾ ਕਰੇ, ਤੁਹਾਡੇ ਤੇ ਖੁਦਾ ਫਜ਼ਲ ਕਰੇ। ਮੈਂ ਉਹਨਾਂ ਵੀਰਾਂ ਨੂੰ ਜਾਣਦਾ ਨਹੀਂ। ਅੰਦਰੋਂ ਇੱਕ ਠੰਡੀ ਹਵਾ ਨਿਕਲੀ, ਖੁਦਾ ਤੁਹਾਡੇ ਤੇ ਫਜ਼ਲ ਕਰੇ। ਇਹਨੂੰ ਕਹਿੰਦੇ ਨੇ ਰੱਬ ਦੀ ਕਿਰਪਾ। ਪਤਾ ਨਹੀਂ ਵੀਰ ਕਿੱਥੋਂ ਆਏ ਹੋਣਗੇ। ਰਾਤ ਵੀ ਮੈਂ ਵੇਖਿਆ ਜਿਹੜਾ ਗੋਲਡਨ ਗੇਟ ਹੈ ਨਾ, ਉੱਥੇ ਵੀ ਮੁਸਲਮਾਨ ਮੈਂ ਰਾਤ ਵੇਖੇ, ਉੱਥੇ ਲਿਖਿਆ ਸ਼ਸ਼ਰੌਲੀ ਪਿੰਡ, ਪਤਾ ਨਹੀਂ ਕਿੱਥੇ ਕਾ। ਗੁਰੂ ਪਾਤਸ਼ਾਹ ਰਹਿਮਤਾਂ ਕਰੇ। ਇਹ ਵਿੱਚੋਂ ਸੁਭਾਵਿਕ ਗੱਲ ਆ ਗਈ। ਗੁਰਦੇਵ ਪਾਤਸ਼ਾਹ ਮਹਾਰਾਜ ਨੂੰ ਜਦੋਂ ਕੰਨਾਂ 'ਚ ਆਵਾਜ਼ ਪਈ ਨਾ, ਉਹਨੇ ਆਖਿਆ ਹੋਣਾ ਨੂੰ ਗੁਰਾ ਅਮਰਦਾਸ ਜਿਹੜਾ ਕੁੜਮਾਂ ਦੇ ਘਰ ਪਾਣੀ ਭਰਦਾ। ਕਹਿਣ ਲੱਗੇ ਝੱਲੀਏ, ਉਹ ਜ਼ਮਾਨਾ ਗਿਆ, ਮੈਂ ਹੁਣ ਗੁਰੂ ਵਾਲਾ। ਬਚਨ ਕਿਹਾ, ਕਿਉਂਕਿ ਆਪਾਂ ਪੜ੍ਹਦੇ ਪ੍ਰਭ ਜੀ ਬਸੇ ਸਾਧ ਕੀ ਰਸਨਾ। ਇਹ ਸੁਖਮਨੀ ਸਾਹਿਬ ਦੀ ਪੰਕਤੀ, ਪ੍ਰਭ ਜੀ ਬਸੇ ਸਾਧ ਕੀ ਰਸਨਾ। ਉਹ ਵਾਹਿਗੁਰੂ ਆਪਣੇ ਪਿਆਰਿਆਂ ਦੀ ਜ਼ਬਾਨ ਵਿੱਚ ਵਸਦਾ ਹੈ। ਕਹਿਣ ਲੱਗੇ ਤੂੰ ਕਮਲੀ ਹੈ, ਕਮਲੀ ਹੋ ਗਈ। ਜਲਾਇਆ ਆਪਣੀ ਘਰਵਾਲੀ ਨੂੰ ਲੈ ਕੇ ਆਇਆ। ਕਹਿਣ ਲੱਗੇ ਮਹਾਰਾਜ ਤੁਹਾਡੇ ਸੇਵਾਦਾਰ, ਉਹ ਤੁਹਾਡਾ ਰਿਸ਼ਤੇਦਾਰ ਹੈ ਨਾ, ਉਹਨੇ ਇਹ ਬਚਨ ਕੀਤੇ ਨੇ। ਮੇਰੇ ਗੁਰਦੇਵ ਨੇ ਸੰਗਤਾਂ ਨੂੰ ਇਕੱਠਿਆਂ ਕੀਤਾ। ਹਰ ਸਾਲ ਸਰੋਪਾ ਮਿਲਦਾ ਸੀ ਉਹਨੂੰ, ਸਰੋਪਾ। ਜਿਹੜਾ ਸਰੋਪਾ ਹੈ ਨਾ, ਇਹ ਫਾਰਸੀ ਭਾਸ਼ਾ ਦਾ ਸ਼ਬਦ ਹੈ, ਸਿਰ ਤੋਂ ਲੈ ਕੇ ਪੈਰਾਂ ਤੱਕ ਪਰਦਾ ਢੱਕਣ ਵਾਲਾ। ਇਹ ਨਾ ਵੇਖਿਆ ਕਰੋ ਵੀ ਢਾਈ ਮੀਟਰ ਕੱਪੜਾ ਹੈ, ਇਹਦਾ ਭਾਵ ਹੈ ਵੀ ਇਹ ਗੁਰੂ ਨੇ ਸਾਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਪਰਦੇ ਨੂੰ ਢੱਕਿਆ, ਉਹਨੂੰ ਵਗਾ ਕੇ ਸੁੱਟਿਆ ਨਾ ਕਰੋ। ਬਾਬੇ ਅਮਰਦਾਸ ਨੂੰ ਸਰੋਪਾ ਮਿਲਦਾ, ਉਹ ਸੀਸ ਤੇ ਸਜਾਈ ਜਾਂਦੇ। ਸਮਾਂ ਆਇਆ, ਜਲ ਮੰਗਾਇਆ ਤੇ ਮੇਰੇ ਗੁਰਦੇਵ ਕਹਿੰਦੇ ਕੌਣ ਕਹਿੰਦਾ ਅਮਰਦਾਸ ਨਥਾਵਾਂ? ਗੁਰੂ ਅਮਰਦਾਸ ਨਥਾਵਿਆਂ ਦੀ ਥਾਂ, ਗੁਰੂ ਅਮਰਦਾਸ ਨਤਾਣਿਆਂ ਦਾ ਤਾਣ, ਗੁਰੂ ਅਮਰਦਾਸ ਨਿਮਾਣਿਆਂ ਦਾ ਮਾਣ, ਗੁਰੂ ਅਮਰਦਾਸ ਨਿਓਟਿਆਂ ਦੀ ਓਟ, ਗੁਰੂ ਅਮਰਦਾਸ ਨਧਿਰਿਆਂ ਦੀ ਧਿਰ। ਜਦੋਂ ਬਾਰਾਂ ਬਚਨ ਕਹੇ ਨਾ, ਤੇ ਬਾਬਾ ਬੁੱਢਾ ਜੀ ਕੋਲੋਂ ਕਹਿਣ ਲੱਗੇ ਬਸ ਮਹਾਰਾਜ। ਬਾਬਾ ਬੁੱਢਾ ਜਿਹੜਾ ਨਾ, ਜਦੋਂ ਬਾਬੇ ਬੁੱਢੇ ਦੀ ਮੈਂ ਗੱਲ ਪੜ੍ਹਦਾ ਨਾ, ਤੇ ਗੁਰਮੁਖੋ ਮਨ ਆਨੰਦ ਚ ਆ ਜਾਂਦਾ ਹੈ। ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਸੀ, ਬੁੱਢਿਆ ਮੈਂ ਤੇਥੋਂ ਓਹਲੇ ਨਾ ਹੋਸਾਂ।
ਇਹ ਬਾਬਾ ਬੁੱਢੇ ਨੂੰ ਵਰ ਮਿਲਿਆ ਸੀ ਬਾਰਾਂ ਸਾਲ ਦੀ ਉਮਰ ਵਿੱਚ, ਬੁੱਢਿਆ ਮੈਂ ਤੇਥੋਂ ਓਹਲੇ ਨਾ ਹੋਸਾਂ। ਜਦੋਂ ਵੀ ਕਿਤੇ ਸੰਕਟ ਆਇਆ, ਬਾਬੇ ਬੁੱਢੇ ਨੇ ਗੁਰਮੁਖੋ ਸਾਡੀ ਰਹਿਨੁਮਾਈ ਕੀਤੀ। ਨਮਸਕਾਰ ਬਾਬੇ ਬੁੱਢੇ ਨੂੰ। ਬਾਬਾ ਬੁੱਢਾ ਉਹ ਮਹਾਨ ਸ਼ਖਸੀਅਤ ਹੈ ਜਿਸ ਬਾਬੇ ਬੁੱਢੇ ਕੋਲ ਸਾਡੀ ਮਾਂ ਗੰਗਾ ਆਪਣੇ ਪੁੱਤ ਦੀ ਅਰਦਾਸ ਕਰਾਉਣ ਲਈ ਗਈ। ਬੀੜ ਸਾਹਿਬ ਅੱਜ ਵੀ ਤੁਰ ਕੇ ਜਾਣਾ ਵੇ ਨਾ ਤੇ ਬੜਾ ਔਖਾ ਹੈ। ਮਾਤਾ ਗੰਗਾ ਜੀ ਨੰਗੇ ਚਰਨੀ ਪ੍ਰਸ਼ਾਦਾ ਲੈ ਕੇ ਗਈ ਬਾਬੇ ਬੁੱਢੇ ਸਾਹਿਬ ਲਈ, ਤੇ ਬਾਬੇ ਬੁੱਢੇ ਰਾਤ ਰੋਟੀ ਨਹੀਂ ਖਾਧੀ। ਸੇਵਾਦਾਰ ਪੁੱਛਿਆ ਵੀ ਸ਼ਾਇਦ ਬਾਬਾ ਜੀ ਢਿੱਲੇ ਹੋ ਗਏ ਹੋਣਗੇ। ਕਹਿੰਦੇ ਬਾਬਾ ਜੀ ਸੁੱਖ ਤਾਂ ਹੈ। ਕਹਿੰਦੇ ਸੁੱਖ ਕਰਕੇ ਰੋਟੀ ਨਹੀਂ ਖਾਧੀ। ਕਹਿੰਦੇ ਸੁੱਖ ਕਰਕੇ ਰੋਟੀ ਨਹੀਂ ਖਾਧੀ। ਕਹਿੰਦੇ ਸਵੇਰੀ ਮੇਰੀ ਮਾਂ ਨੇ ਰੋਟੀ ਲੈ ਕੇ ਆਉਣਾ, ਮੈਂ ਤਾਂ ਰੋਟੀ ਉਡੀਕਦਾ। ਜਦੋਂ ਮਾਤਾ ਗੰਗਾ ਜੀ ਆਏ ਤੇ ਉਮਰ ਵਡੇਰੀ ਸੀ ਨਾ, ਉਦੋਂ ਐਨਕਾਂ ਨਹੀਂ ਸਨ ਲੱਗਦੀਆਂ, ਖੁੰਡਾ ਫੜਿਆ ਤੇ ਐਂ ਕਰਕੇ ਵੇਂਹਦੇ ਨੇ ਤੇ ਕਹਿੰਦੇ ਮਾਂ ਮੈਂ ਤਾਂ ਰਾਤ ਨੂੰ ਉਡੀਕਦਾ ਸਾਂ ਵੀ ਮੇਰੀ ਮਾਂ ਕਦੋਂ ਰੋਟੀ ਲੈ ਕੇ ਆਵੇ। ਮੇਰੇ ਕਹਿਣ ਤੋਂ ਭਾਵ ਇਹ ਤੁਹਾਨੂੰ ਜਿਹੜੀ ਸਾਖੀ ਸੌਖੀ ਜਿਹੀ ਜਾਪਦੀ ਹੈ, ਇਹਦਾ ਅੰਤਰੀਵ ਭਾਵ ਹੈ ਵੀ ਕਿਸੇ ਉੱਚੀ ਪਦਵੀ ਤੇ ਸਿੱਖ ਪੈਣ ਜੇ, ਪਰ ਉਹਦੇ ਮਨ ਵਿੱਚ ਗੁਰੂ ਦੇ ਪ੍ਰਤੀ ਸਤਿਕਾਰ ਇੰਨਾ ਚਾਹੀਦਾ। ਇਹ ਨਹੀਂ ਵੀ ਮੈਨੂੰ ਵਰ ਮਿਲਿਆ ਤੇ ਮੈਂ ਵੱਡਾ ਬਣਾ। ਕਿਤੇ ਉਹ ਡੰਗਰਾਂ ਨੂੰ ਪੱਠੇ ਪਹੁੰਚਾਰਦਾ, ਕਿਤੇ ਉਹ ਨੀਂਹ ਰੱਖਦਾ, ਪਰ ਮਾਣ ਨਹੀਂ ਆਇਆ। ਬਾਬੇ ਬੁੱਢੇ ਦਾ ਜੀਵਨ ਮਾਣ ਹੁੰਦੇ ਹੋਏ ਨਿਮਾਣਾ, ਤਾਣ ਹੁੰਦੇ ਹੋਏ ਨਿਤਾਣਾ, ਅਣਹੋਂਦਾ ਆਪ ਗਣਾਏ, ਉਹ ਐਸਾ ਭਗਤ ਸਦਾਏ। ਉਹ ਕਹਿਣ ਲੱਗੇ ਮਹਾਰਾਜ ਬਸ। ਕਹਿਣ ਲੱਗੇ ਬੁੱਢਿਆ ਤੂੰ ਸਿਆਣਾ ਬੁੱਧੀਮਾਨ ਬ੍ਰਹਮ ਗਿਆਨੀ ਹੈ, ਅਸਲੀ ਸੋਨਾ ਬਾਰਾਂ ਬੰਨੀ ਦਾ ਹੁੰਦਾ, ਬਾਰਾਂ ਬੰਨੀ ਤੇਰਾ ਕੋਈ ਸੋਨਾ ਹੈਰਗਾ, ਇਹ ਤਾਂ ਬਾਰਾਂ ਬੰਨੀ ਦਾ ਬਣ ਗਿਆ। ਇਹ ਬਚਨ ਕੀਤੇ ਔਰ ਗੁਰਮੁਖੋ ਨਾਲ ਹੀ ਇਹਦੇ ਤੋਂ ਪਹਿਲਾਂ ਇੱਕ ਡਿਊਟੀ ਲਾਈ ਸੀ ਗੋਇੰਦਵਾਲ ਨਗਰ ਵਸਾਉਣਾ, ਜਿਹੜਾ ਗੋਂਦੇ ਖੱਤਰੀ ਦਾ ਇਹ ਨਗਰ ਸੀ। ਬੜੀ ਲੰਮੀ ਚੌੜੀ ਇਹਦੀ ਕਥਾ ਹੈ। ਉੱਥੇ ਕਹਿੰਦੇ ਸਨ ਵੀ ਉਹਨਾਂ ਨੇ ਸਹੁੰ ਝੂਠੀ ਖਾਧੀ, ਉੱਥੇ ਪ੍ਰੇਤਾਂ ਦਾ ਵਾਸਾ ਹੋ ਗਿਆ। ਅਜੇ ਗੱਦੀ ਨਹੀਂ ਮਿਲੀ ਗੁਰੂ ਅਮਰਦਾਸ ਨੂੰ, ਇਹ ਪਹਿਲਾਂ ਦੀ ਗੱਲ ਹੈ। ਸੋਟੀ ਫੜ ਕੇ ਗਏ, ਨਾਲ ਜਪਜੀ ਸਾਹਿਬ ਦਾ ਪਾਠ ਕਰਦੇ ਨੇ ਤੇ ਕਹਿਣ ਲੱਗੇ ਗੁਰੂ ਅੰਗਦ ਸਾਹਿਬ ਮਾਂਜਾ ਮਾਰ ਆਇਆ, ਉੱਥੇ ਹੁਣ ਭੂਤ ਕੋਈ ਨਹੀਂ ਰਿਹਾ। ਇਹਦੇ ਨਾਲ ਮੈਂ ਸਿੱਖ ਸੰਗਤਾਂ ਨੂੰ ਤੁਹਾਨੂੰ ਮੈਸੇਜ ਦਿਆਂ, ਮੈਂ ਹਰ ਰੋਜ਼ ਹੀ ਇਹ ਸੁਨੇਹਾ ਦੇਣਾ, ਜਿੱਥੇ ਜਪਜੀ ਹੈ ਉੱਥੇ ਪਰੇਸ਼ਾਨੀ ਨਹੀਂ, ਜਿੱਥੇ ਪਰੇਸ਼ਾਨੀ ਉੱਥੇ ਜਪਜੀ ਨਹੀਂ ਹੋਣਾ। ਬੜੀ ਸਾਦੀ ਜੀ ਗੱਲ ਜੇ। ਸਾਨੂੰ ਆਮ ਬੰਦੇ ਮਿਲਦੇ ਨੇ, ਗਿਆਨੀ ਜੀ ਕੋਈ ਅਰਦਾਸ ਕਰੋ, ਅਸੀਂ ਇਸ ਗੱਲ ਤੋਂ ਪਰੇਸ਼ਾਨ ਹਾਂ। ਮੈਂ ਕਹਿੰਦਾ ਵੀ ਤੁਹਾਡੇ ਘਰ ਜਪਜੀ ਨਹੀਂ ਆਇਆ ਹੋਣਾ। ਜਿੱਥੇ ਜਪਜੀ ਆ ਗਿਆ ਉੱਥੇ ਪਰੇਸ਼ਾਨੀ ਨਹੀਂ, ਜਿੱਥੇ ਪਰੇਸ਼ਾਨੀ ਹੈ ਉੱਥੇ ਜਪਜੀ ਨਹੀਂ। ਇਹਦੀ ਉਦਾਹਰਨ ਦਿਆਂ ਮੈਂ। ਮਤੀ ਦਾਸ ਆਰੇ ਨਾਲ ਚੀਰਿਆ ਗਿਆ, ਸ਼ਹੀਦ ਬਿਲਾਸ ਗ੍ਰੰਥ ਪੜ੍ਹੋ, ਸਰੀਰ ਤੋਂ ਫਾੜ ਹੋ ਗਿਆ, ਲੇਕਿਨ ਅਜੇ ਵੀ ਆਵਾਜ਼ ਆਉਂਦੀ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਜਪਜੀ ਦੇ ਪਾਠ ਦੀ ਤਾਕਤ ਤੇ ਇਹ ਜਪਜੀ ਦਾ ਪਾਠ ਕਰਦਾ ਸੀ ਸੰਤ ਗਿਆਨੀ ਜਰਨੈਲ ਸਿੰਘ, ਇਕਵੰਜਾ ਪਾਠ। ਅਸੀਂ ਤਾਂ ਅੰਦਰ ਵੜ ਗਏ, ਉਹ ਟੈਂਕਾਂ ਤੇ ਤੋਪਾਂ ਨੂੰ ਵੇਖ ਕੇ ਜੈਕਾਰੇ ਹੀ ਛੱਡਦਾ, ਸੰਤ ਜਰਨੈਲ ਸਿੰਘ ਨਹੀਂ ਛੱਡਦਾ, ਉਹਦੇ ਵਿੱਚ ਜਪਜੀ ਸਾਹਿਬ ਦਾ ਪਾਠ ਬੋਲਦਾ ਹੈ। ਆਪਾਂ ਬਾਣੀ ਨੂੰ ਭੁੱਲ ਗਏ। ਸਾਡੇ ਤੇ ਗੁਰੂ ਕਿਰਪਾ ਕਰੇ, ਸਾਡਾ ਜੀਵਨ ਬਣੇ। ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ। ਗੁਰਮੁਖੋ, ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਇਹ ਗੁਰਤਾ ਗੱਦੀ ਗੁਰੂ ਅਮਰਦਾਸ ਪਾਤਸ਼ਾਹ ਨੂੰ ਦੇ ਦਿੱਤੀ ਤੇ ਕਹਿਣ ਲੱਗੇ, ਗੁਰਮੁਖੋ ਤੁਸੀਂ ਗੋਇੰਦਵਾਲ ਚਲੇ ਜਾਓ। ਅਸੀਂ ਗੋਇੰਦਵਾਲ ਬਾਰੇ ਇੱਕ ਸ਼ਬਦ ਪੜ੍ਹਦੇ ਹਾਂ, ਗੋਇੰਦਵਾਲ ਗੋਬਿੰਦਪੁਰੀ ਸਮ ਜਲਨ ਤੀਰ ਬਪਾਸ ਬਣਾਇਓ। ਇਹਦਾ ਅਰਥ ਹੈ ਵੀ ਗੁਰੂ ਅਮਰਦਾਸ ਪਾਤਸ਼ਾਹ ਨੇ ਗੋਇੰਦਵਾਲ ਰੱਬ ਦੀ ਪੁਰੀ ਵਰਗਾ ਬਣਾਇਆ। ਇਹ ਜਲਨ ਭੱਟ ਕਹਿੰਦਾ ਬਿਆਸਾ ਦਰਿਆ ਦੇ ਕੰਢੇ ਤੇ। ਆਪਾਂ ਸਵਾਲ ਕਰਾਂਗੇ ਵੀ ਇੰਨੇ ਨਗਰ ਨੇ ਤੇ ਗੋਇੰਦਵਾਲ ਵਿੱਚ ਕੀ ਖੂਬੀ ਭਾਈ, ਇਹ ਗੋਬਿੰਦੀਪੁਰੀ ਕਿਵੇਂ ਹੋ ਗਈ? ਇਹਦਾ ਜਵਾਬ ਇਹ ਹੈ, ਗੁਰੂ ਅਮਰਦਾਸ ਪਾਤਸ਼ਾਹ ਜਪਜੀ ਦਾ ਪਾਠ ਬਹੁਤ ਕਰਦੇ ਸਨ। ਉਮਰ ਵਡੇਰੀ ਹੋਣ ਕਰਕੇ ਬੰਦਾ ਥਕੇਵਾਂ ਮਹਿਸੂਸ ਕਰਦਾ ਕਿ ਇਹਦਾ ਆਪਣੇ ਗੋਡੇ ਸਾਥ ਨਹੀਂ ਦਿੰਦੇ। ਉਹ ਕਿੱਲੀ ਅੱਜ ਵੀ ਗਵਾਹੀ ਦੇ ਰਹੀ ਹੈ, ਚੁਬਾਰੇ ਵਿੱਚ ਇੱਕ ਕਿੱਲੀ ਗੱਡੀ ਹੈ, ਉਸ ਕਿੱਲੀ ਨੂੰ ਫੜ ਕੇ ਤੇ ਜਪਜੀ ਸਾਹਿਬ ਦਾ ਪਾਠ ਕਰਦੇ ਨੇ ਵੀ ਜੇ ਬਹਿ ਗਏ ਤੇ ਕਿਤੇ ਨੀਂਦ ਦਾ ਪ੍ਰਭਾਵ ਨਾ ਪੈ ਜਾਏ। ਆਪਾਂ ਤਾਂ ਬਾਣੀ ਪੜ੍ਹੀ ਜਾਂਦੇ ਤੇ ਨਾਲੇ ਗੁੜਕਾ ਹੱਥੋਂ ਡਿੱਗ ਪੈਂਦਾ। ਨਹੀਂ ਨਹੀਂ, ਬਾਣੀ ਥੋੜ੍ਹੀ ਪੜ੍ਹੋ, ਬਾਣੀ ਬਹੁਤੀ ਪੜ੍ਹੋ, ਤੁਹਾਡਾ ਮਾਮਲਾ, ਪਰ ਬਾਣੀ ਸੁਚੇਤ ਹੋ ਕੇ ਪੜ੍ਹੋ। ਮੈਂ ਨਹੀਂ ਕਹਿੰਦਾ, ਗੁਰੂ ਅਰਜਨ ਦੇਵ ਕਹਿੰਦੇ ਸਾਵਧਾਨ ਇਕਾਗਰ ਚੀਤ, ਬੀ ਅਟੈਂਟਿਵ। ਬਾਣੀ ਪੜ੍ਹ ਰਹੇ ਨੇ, ਇੱਕ ਬੀਬੀ ਦੇ ਰੋਣ ਦੀ ਆਵਾਜ਼ ਆਈ। ਜਿਹੜਾ ਗੁਰੂ ਅਮਰਦਾਸ ਪਾਤਸ਼ਾਹ ਦਾ ਸੇਵਾਦਾਰ ਸੀ, ਜਿਹਨੂੰ ਅੱਜ ਕੱਲ੍ਹ ਆਪਾਂ ਗੜਵਈ ਕਹਿ ਦਿੰਦੇ ਆ, ਉਹਦਾ ਨਾਮ ਭਾਈ ਬੱਲੂ ਸੀ। ਕਹਿਣ ਲੱਗੇ, ਬੱਲੂ ਇਹ ਬੀਬੀ ਰੋਂਦੀ ਹੈ, ਇਹਨੂੰ ਜਾ ਕੇ ਸਮਝਾ ਵੀ ਅੰਮ੍ਰਿਤ ਵੇਲਾ ਰੋਣ ਦਾ ਨਹੀਂ ਹੁੰਦਾ, ਅੰਮ੍ਰਿਤ ਵੇਲਾ ਗਾਉਣ ਦਾ ਹੁੰਦਾ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਜਿਹਨੂੰ ਬਾਬੇ ਫਰੀਦ ਨੇ ਆਖਿਆ, ਫਰੀਦਾ ਪਿਛਲ ਰਾਤ ਨਾ ਜਾਗਿਓ, ਜੀਵੰਦੜਿਓ ਮੋਇਓ ਏ, ਜੇ ਤੇ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ। ਇਹ ਬਾਬਾ ਫਰੀਦ ਜੀ ਕਹਿੰਦੇ ਨੇ, ਜਿਹੜਾ ਪਿਛਲੀ ਰਾਤ ਨਹੀਂ ਨਾ ਜਾਗਦਾ, ਉਹ ਕਹਿੰਦੇ ਜਿਉਂਦਾ ਮਰਿਆ, ਉਹ ਨਿਕੰਮਿਆ, ਤੂੰ ਤਾਂ ਰੱਬ ਨੂੰ ਭੁਲਾ ਦਿੱਤਾ ਪਰ ਰੱਬ ਨੇ ਤੈਨੂੰ ਭੁਲਾਇਆ ਨਹੀਂ। ਉਹ ਮੈਂ ਇਹਦੇ ਨਾਲ ਇੱਕ ਪਰਸਨਲੀ ਕਹਾਂ, ਜਿਹੜੇ ਘਰ ਵਿੱਚ ਅੰਮ੍ਰਿਤ ਵੇਲੇ ਘਰਾੜੇ ਮਾਰਦੇ ਨੇ, ਉਹ ਬੰਦੇ ਘਰਾੜੇ ਨਹੀਂ ਮਾਰਦੇ, ਉਹਨਾਂ ਦੀ ਕਿਸਮਤ ਸੁੱਤੀ, ਉਹ ਸੁੱਤੀ ਕਿਸਮਤ ਵਾਲੇ ਲੋਕ ਨੇ। ਤੇ ਜਿਨ੍ਹਾਂ ਦੇ ਘਰ ਅੰਮ੍ਰਿਤ ਵੇਲਾ ਜਾਗਣਾ ਨਾ, ਉਹਨਾਂ ਦੇ ਸਮਝ ਲਓ ਵੀ ਵਾਹਿਗੁਰੂ ਦੀ ਖੁਸ਼ੀ, ਇਹ ਨਿਸ਼ਾਨੀ ਜੇ ਪ੍ਰਮਾਤਮਾ ਦੀ ਖੁਸ਼ੀ ਦੀ। ਕਹਿਣ ਲੱਗੇ ਭਾਈ ਬੱਲੂ ਉਹਨੂੰ ਕਹੋ ਕੋਈ ਰੋਏ ਨਾ। ਤੇ ਭਾਈ ਬੱਲੂ ਕਹਿਣ ਲੱਗਾ ਪਾਤਸ਼ਾਹ ਰੋਵੇ ਕਿਉਂ ਨਾ? ਕਹਿੰਦੇ ਤੂੰ ਤਾਂ ਇੱਥੇ ਗੱਲ ਨਿਬੇੜ ਕਰਦੀ ਹੈ। ਮਹਾਰਾਜ ਉਹਦਾ ਕੱਲਾ ਕੱਲਾ ਪੁੱਤ ਸੀ, ਗੁਜ਼ਰ ਗਿਆ, ਰੋਣਾ। ਕਹਿੰਦੇ ਬੱਲੂ ਲਾਗੇ ਆ। ਆਇਆ, ਕਹਿੰਦੇ ਉਸ ਬੀਬੀ ਨੂੰ ਕਵੀਂ ਵੀ ਆਪਣੇ ਬੱਚੇ ਦੀ ਦੇਹ ਨੂੰ ਚੁੱਕ ਕੇ ਬੌਲੀ ਦੇ ਕੰਢੇ ਲੈ ਆਵੇ, ਕਰਤਾਰ ਭਲੀ ਕਰੇਗਾ। ਬੀਬੀ ਨੂੰ ਇਹ ਸੂਹ ਮਿਲੀ, ਚਾਅ ਚੜ੍ਹ ਗਿਆ। ਪੁੱਤ ਦੇ ਸਰੀਰ ਨੂੰ ਲੈ ਕੇ ਬੌਲੀ ਦੇ ਕੰਢੇ ਤੇ ਆਈ ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਬੌਲੀ ਦਾ ਜਲ ਮੂੰਹ 'ਚ ਪਾ ਕੇ ਬੱਚੇ ਦੇ ਨਾਲ ਕਿਹਾ ਵਾਹਿਗੁਰੂ ਬੋਲ। ਬੱਚਾ ਉੱਠਿਆ ਤੇ ਕਹਿਣ ਲੱਗੇ ਬੱਲੂ ਅਸੀਂ ਕਹਿੰਦੇ ਇਹ ਸਿਆਪਾ ਨਾ ਨਿਬੇੜ ਦਈਏ। ਉਹ ਕਹਿੰਦਾ ਜੀ ਮੈਂ ਸਮਝਿਆ ਨਹੀਂ ਗੱਲ। ਕਹਿਣ ਲੱਗੇ ਕੱਲ੍ਹ ਨੂੰ ਕੋਈ ਹੋਰ ਮਰ ਗਿਆ ਤੇ ਉਹ ਬੀਬੀ ਆਪਣੇ ਬੱਚੇ ਨੂੰ ਲੈ ਕੇ ਆਵੇਗੀ। ਅਸੀਂ ਜਿੰਨਾ ਚਿਰ ਗੁਰਤਾ ਗੱਦੀ ਕਰਨੀ ਆ ਨਾ, ਇਸ ਗੋਇੰਦਵਾਲ ਮਨੁੱਖ ਤਾਂ ਕੀ ਇੱਥੇ ਪਸ਼ੂ ਤੇ ਪੰਛੀ ਦੀ ਮੌਤ ਵੀ ਨਹੀਂ ਹੋਵੇਗੀ। ਇਸ ਕਰਕੇ ਆਪਾਂ ਕਹਿੰਦੇ ਆ ਗੋਇੰਦਵਾਲ ਗੋਬਿੰਦਪੁਰੀ ਸਮ ਜਲਨ ਤੀਰ ਬਪਾਸ ਬਣਾਇਓ। ਸਾਨੂੰ ਸੰਤ ਬਾਬਾ ਕਰਨਾਲ ਕਰਤਾਰ ਸਿੰਘ ਜੀ ਹੋਰਾਂ ਪੜ੍ਹਾਇਆ ਸੀ ਵੀ ਗੁਰੂ ਅਮਰਦਾਸ ਪਾਤਸ਼ਾਹ ਬਾਈ ਸਾਲ ਗੁਰਤਾ ਗੱਦੀ ਤੇ ਸੁਭਾਏ ਮਾਨ ਰਹੇ। ਗੋਇੰਦਵਾਲ ਨਗਰ ਵਿੱਚ ਮਨੁੱਖ ਤਾਂ ਕੀ ਪਸ਼ੂ ਤੇ ਪੰਛੀ ਦੀ ਮੌਤ ਵੀ ਨਹੀਂ ਹੋਈ। ਇਹ ਜੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਦੀ ਵਡਿਆਈ ਬੌਲੀ ਬਣਾਈ, ਇਹ ਨਹੀਂ ਵੀ ਇਹਦੇ ਵਿੱਚ ਜੱਟ ਪਾਣੀ ਭਰਨ, ਇਹਦੇ 'ਚ ਫਲਾਣੇ ਪਾਣੀ ਭਰਨ। ਕਹਿੰਦੇ ਨਾ ਭਾਈ, ਇਹ ਤਾਂ ਚੁਰਾਸੀ ਨੂੰ ਕੱਟਣ ਦਾ ਅਸੀਂ ਇਹ ਵੱਡਾ ਮਹਾਨ ਕੁੰਭ ਬਣਾ ਦਿੱਤਾ। ਕੋਈ ਵੀ ਮਾਈ ਭਾਈ, ਕਿਉਂਕਿ ਆਪਾਂ ਕਰ ਪੜ੍ਹਦੇ ਹਾਂ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਤਨ ਦਾ ਇਸ਼ਨਾਨ ਕਰੇ, ਚੁੱਭਾ ਮਾਰੇ ਤੇ ਨਾਲ ਮਨ ਦੇ ਇਸ਼ਨਾਨ ਲਈ ਜਪਜੀ ਸਾਹਿਬ ਦਾ ਪਾਠ ਕਰੇ, ਉਹਦਾ ਤਨ ਵੀ ਸਫਲਾ, ਉਹਦਾ ਮਨ ਵੀ ਸਫਲਾ। ਇਹ ਪਾਤਸ਼ਾਹ ਨੇ ਬੌਲੀ ਬਣਾਈ। ਇੱਕ ਨਾਲ ਹੋਰ ਗੱਲ, ਕਿਉਂਕਿ ਇਹ ਮੁੱਕਣ ਵਾਲੀਆਂ ਤਾਂ ਹੈ ਨਹੀਂ। ਜਦੋਂ ਗੁਰੂ ਅਮਰਦਾਸ ਪਾਤਸ਼ਾਹ ਇੱਥੇ ਆਣ ਕੇ ਸੁਭਾਏ ਮਾਨ ਹੋ ਗਏ ਤੇ ਬਾਬੇ ਦਾਤੂ ਦੇ ਮਨ ਵਿੱਚ ਈਰਖਾ ਆਈ, ਹੈਰਾਨੀ ਦੀ ਗੱਲ ਯਾਰੋ, ਉਹ ਅਸੀਂ ਗੁਰੂ ਅੰਗਦ ਸਾਹਿਬ ਦੇ ਪੁੱਤ ਤੇ ਸਾਨੂੰ ਪੁੱਛਦਾ ਕੋਈ ਨਹੀਂ, ਤੇ ਸਾਡੇ ਰਿਸ਼ਤੇਦਾਰ ਨੇ ਸਾਡੀ ਗੱਦੀ ਸਾਂਭ ਲਈ। ਮੈਂ ਉਹਨੂੰ ਜਾ ਕੇ ਪੁੱਛਦਾ ਵੀ ਤੂੰ ਕਿਵੇਂ ਬੈਠਾ ਭਾਈ?
ਬਾਬਾ ਦਾਤੂ ਜੀ ਗਏ, ਧੰਨ ਗੁਰੂ ਅਮਰਦਾਸ ਪਾਤਸ਼ਾਹ ਸੁਭਾਏ ਮਾਨ ਨੇ ਤਖਤ ਉੱਪਰ, ਵੇਖਿਆ ਨਹੀਂ, ਸੋਚਿਆ ਨਹੀਂ, ਠੁੱਡਾ ਕੱਢ ਮਾਰਿਆ। ਗੁਰੂ ਅਮਰਦਾਸ ਵਰਗਾ ਬਣਨਾ ਬੜਾ ਔਖਾ ਜੇ। ਉਹਨੇ ਠੁੱਡਾ ਮਾਰਿਆ, ਸਾਡੇ ਵਰਗਾ ਹੁੰਦਾ ਤੇ ਕਹਿਣਾ ਫੜ ਲਓ ਸੁੱਕਾ ਨਾ ਜਾਏ। ਆਪਣੇ ਵਰਗਾ ਹੁੰਦਾ ਨਾ, ਆਪਾਂ ਕਹਿਣਾ ਫੜ ਲਓ ਸੁੱਕਾ ਨਾ ਜਾਏ। ਧੰਨ ਗੁਰੂ ਅਮਰਦਾਸ ਪਾਤਸ਼ਾਹ ਤੈਨੂੰ ਲੱਖਾਂ ਨਮਸਕਾਰਾਂ। ਦਾਤੂ ਨੇ ਠੁੱਡਾ ਮਾਰਿਆ। ਇਹਨਾਂ ਬਾਬੇ ਦਾਤੂ ਦੇ ਪੈਰ ਫੜ ਕੇ ਕਹਿਣ ਲੱਗੇ, ਬਾਬਾ ਜੀ ਮੈਂ ਮਹਿਸੂਸ ਕਰਦਾ ਬੁਢਾਪਾ ਹੈ, ਮੈਥੋਂ ਉੱਠਿਆ ਨਹੀਂ ਗਿਆ, ਮੇਰਾ ਫਰਜ਼ ਬਣਦਾ ਸੀ ਵੀ ਮੈਂ ਉੱਠਾਂ, ਪਰ ਤੁਹਾਨੂੰ ਦਰਦ ਤਾਂ ਨਹੀਂ ਹੋਈ? ਇਤਿਹਾਸ ਕਹਿੰਦਾ ਕਿ ਬਾਬੇ ਦਾਤੂ ਨੂੰ ਇੰਨੀ ਦਰਦ ਹੋਈ, ਚੀਕਾਂ ਨਿਕਲ ਗਈਆਂ। ਆਏ ਨਗਰ, ਆਪਾਂ ਬਾਣੀ ਚ ਪੜ੍ਹਦੇ ਹਾਂ, ਮਾਤਾ ਖੀਵੀ ਸੌ ਸੋਏ ਜਿਨ ਗੋਏ ਅਠਾਲੀ। ਜਿੱਥੇ ਗੁਰੂ ਅੰਗਦ ਸਾਹਿਬ ਦੀ ਵਡਿਆਈ ਦਾ ਜ਼ਿਕਰ ਕਰਦੇ ਆ ਨਾ, ਉੱਥੇ ਮਾਤਾ ਖੀਵੀ ਦਾ ਜ਼ਿਕਰ ਵੀ ਆਉਂਦਾ ਹੈ। ਮੈਂ ਆਮ ਬੋਲਦਾ, ਤੁਹਾਨੂੰ ਵੀ ਬੇਨਤੀ ਕਰਾਂ, ਤੁਸੀਂ ਟਰਾਈ ਮਾਰਨੀ ਹੋਵੇ ਨਾ ਕਿਤੇ ਕਿਤੇ ਲੰਗਰ ਕਰਿਆ ਜੇ ਤੇ ਢੱਕ ਕੇ ਕਿਹਾ ਜੇ ਮਾਤਾ ਖੀਵੀ ਬਰਕਤ ਪਾਈ, ਜੇ ਲੰਗਰ ਘਟ ਗਿਆ ਤੇ ਮੈਨੂੰ ਘੇਰ ਲਿਆ ਜੇ। ਮਾਤਾ ਖੀਵੀ ਦੇ ਨਾਮ ਵਿੱਚ ਇੰਨੀਆਂ ਰਿੱਧੀਆਂ ਸਿੱਧੀਆਂ ਨੇ। ਮਾਤਾ ਖੀਵੀ ਇੱਕ ਆਮ ਔਰਤ ਨਹੀਂ। ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਗੁਰੂ ਅੰਗਦ ਦੇ ਸੱਚੇ ਪਾਤਸ਼ਾਹ ਨੂੰ ਗੁਰਤਾ ਗਤੀ ਦਿੱਤੀ ਹੈ ਨਾ, ਤਾਂ ਮਾਤਾ ਖੀਵੀ ਖੀਵੀ ਨੂੰ ਕਹਿਣ ਲੱਗੇ, ਧੀਏ ਰਾਣੀਏ, ਸੰਗਤ ਨੂੰ ਨਾਮਦਾਨ ਇਹ ਦੇਵੇਗਾ ਤੇ ਪੰਗਤ ਵਿੱਚ ਲੰਗਰ ਦੀ ਸੇਵਾ ਤੂੰ ਕਰਨੀ ਹੈ। ਤੇ ਸੇਵਾ ਕਿਹੋ ਜਿਹੀ ਕਰਦੇ ਸਨ? ਆਪਾਂ ਤਾਂ ਅੱਧਾ ਕਿਲੋ ਪਨੀਰ ਬਣਾਇਆ ਹੋਵੇ ਨਾ, ਤੇ ਆਪਾਂ ਕਹਿੰਦੇ ਪਾਸੇ ਕਰ ਕੇ ਰੱਖ ਲਾ, ਪ੍ਰਾਹੁਣੇ ਹੋਣੇ ਨੇ, ਪਤਾ ਨਹੀਂ ਮੁੜ ਕੇ ਸਾਨੂੰ ਕਦੇ ਅੱਧਾ ਬੜਾ ਮਿਲੇ ਕਿ ਨਾ ਮਿਲੇ। ਅੱਧੇ ਕਿਲੋ ਪਨੀਰ ਤੇ ਮਰ ਜਾਂਦੇ ਆ। ਪਰ ਧੰਨ ਮਾਤਾ ਖੀਵੀ, ਮੈਂ ਨਹੀਂ ਕਹਿੰਦਾ, ਸੱਤਾ ਤੇ ਬਲਵੰਡਾ, ਗੁਰੂ ਕੀ ਬਾਣੀ ਚ ਕਹਿੰਦੇ ਲੰਗਰ ਦੌਲਤ ਵੰਡੀਏ ਰਸ ਅੰਮ੍ਰਿਤ ਖੀਰ ਘਿਆਲੀ। ਮਾਤਾ ਖੀਵੀ ਜੀ ਜਦੋਂ ਖੀਰ ਬਣਦੀ ਤੇ ਮੁੜ ਕੇ ਕੜਛੀ ਕੜਛੀ ਘਿਓ ਦੀ ਪਾਉਂਦੇ ਨੇ, ਘਿਓ ਦੀ। ਮਾਤਾ ਖੀਵੀ ਨੂੰ ਦੋਵੇਂ ਅੱਖਾਂ ਸਨ, ਦੁਨਿਆਵੀ ਤੇ ਅਧਿਆਤਮਿਕ। ਮਾਤਾ ਖੀਵੀ ਨੇ ਆਪਣੇ ਪੁੱਤ ਨੂੰ ਵੇਖਿਆ, ਕਹਿਣ ਲੱਗੀ, ਮੇਰੇ ਹੀਰਿਆ ਤੂੰ ਗਲਤੀ ਕੀਤੀ ਹੈ, ਉਹ ਗੁਰੂ ਜੋਤ ਹੈ, ਪਰ ਮੈਨੂੰ ਮਮਤਾ ਨੇ ਮਜਬੂਰ ਕੀਤਾ ਪੁੱਤ, ਉਹਨਾਂ ਦੇ ਚਰਨੀ ਲਾ ਕੇ ਮਾਫੀ ਮੰਗ। ਤੇ ਮਾਤਾ ਖੀਵੀ ਜੀ ਆਪਣੇ ਪੁੱਤ ਦਾਤੂ ਨੂੰ ਲੈ ਕੇ ਆਏ ਤੇ ਗੁਰੂ ਅਮਰਦਾਸ ਪਾਤਸ਼ਾਹ ਨੇ ਕਿਰਪਾ ਕੀਤੀ, ਉਹ ਨੌ ਬਰਨੌ ਹੋ ਗਿਆ। ਇਹਦੇ ਨਾਲ ਪਹਿਲਾਂ ਜਦੋਂ ਇਹ ਈਰਖਾ ਆਰੰਭ ਹੋਈ ਨਾ, ਤੇ ਆਪਾਂ ਤਾਂ ਆਪਣਾ ਪ੍ਰਦਰਸ਼ਨ ਕਰਦੇ ਹਾਂ, ਨਾਲ ਚਾਰ ਬਾਡੀਗਾਰਡ ਲੈ ਦੇਣੇ ਆ, ਜਿਨ੍ਹਾਂ ਦੇ ਕੁਝ ਪੱਲੇ ਆ ਨਾ, ਉਹ ਆਪਣੇ ਆਪ ਨੂੰ ਛੁਪਾ ਕੇ ਰੱਖਦੇ ਹਨ।
An empty vessel makes much noise. ਜਿੰਨੀ ਸ਼ੀਸ਼ੀ ਖਾਲੀ ਓਨੀ ਆਵਾਜ਼ ਜ਼ਿਆਦੀ, ਜਿਹੜੀ ਭਰੀ ਹੋਵੇਗੀ ਆਵਾਜ਼ ਨਹੀਂ ਜੇ ਨਿਕਲਦੀ। ਹੋਇਆ ਕੀ, ਜਦੋਂ ਬਾਬਾ ਦਾਤੂ ਜੀ ਮੁਖਾਲਫਤ ਕਰਦੇ ਨੇ, ਜਿਉਂ ਨਿਕਲੇ, ਕਿਉਂਕਿ ਬਾਸਰਕੇ ਜੱਗੀ ਜੱਦੀ ਪਿੰਡ ਸੀ, ਕਦੇ ਉੱਥੇ ਡੰਗਰ ਵੀ ਚਾਰਦੇ ਰਹੇ ਹੋਣਗੇ। ਉੱਥੇ ਬਾਗੀਆਂ ਦਾ ਕੋਠਾ ਸੀ, ਉਸ ਕੋਠੇ 'ਚ ਪ੍ਰਵੇਸ਼ ਕੀਤਾ ਤੇ ਬਾਹਰ ਲਿਖਿਆ ਵੀ ਜਿਹੜਾ ਦਰਵਾਜ਼ਾ ਖੋਲ੍ਹੇਗਾ ਨਾ, ਉਹ ਮੇਰਾ ਸਿੱਖ ਹੀ ਨਹੀਂ। ਸਿੱਖ ਜਿਹੜਾ ਨਾ, ਉਹ ਗੁਰੂ ਤੋਂ ਬਿਨਾਂ ਰਹਿ ਨਹੀਂ ਸਕਦਾ। ਸਿੱਖ ਦੀ ਮਾਨਸਿਕ ਅਵਸਥਾ ਹੈ, ਹਉ ਰਹਿ ਨਾ ਸਕਾਂ ਬਿਨ ਦੇਖੇ ਮੇਰੇ ਪ੍ਰੀਤਮਾ, ਮੈਂ ਨੀਰ ਵਹਿ ਵਹਿ ਚੱਲੇ ਜਿਓ। ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤਰ ਕੀ ਨਿਆਈ, ਤ੍ਰਿਖਾ ਨ ਉਤਰੇ ਸਾਂਤ ਨਾਵੇ ਬਿਨ ਦਰਸ਼ਨ ਸੰਤ ਪਿਆਰੇ ਜੀਓ। ਇਹ ਸਿੱਖ ਦੇ ਅੰਦਰ ਦੀ ਵੇਦਨਾ ਹੈ। ਸੰਗਤਾਂ ਵਿਆਕੁਲ ਹੋ ਗਈਆਂ ਤੇ ਬਾਬੇ ਬੁੱਢਾ ਜੀ ਨੂੰ ਕਹਿਣ ਲੱਗਿਆ, ਜੀ ਤੁਹਾਨੂੰ ਤਾਂ ਗੁਰੂ ਨਾਨਕ ਪਾਤਸ਼ਾਹ ਰੌਸ਼ਨੀ ਦਿੱਤੀ ਹੈ।